ਨੇ ਕੱਢਿਆ ਵਾ।
ਦੇਰ ਰਾਤ ਬਰਸਾਤ ਹੋਣ ਦੇ ਕਾਰਨ ਜੋ ਮਹੇਵਾਂ ਲਾਗਿਓ ਇੱਕ ਪੁਲੀ ਟੁੱਟ ਚੁੱਕੀ ਆ, ਉਹਦੇ ਕਾਰਨ ਜੋ ਮਹਿਤਪੁਰ ਦੇ ਵਿੱਚ ਪਾਣੀ ਕਾਫੀ ਆ ਚੁੱਕਾ ਆ। ਉਹਦੇ ਵਿੱਚ ਦੋ ਮੋਟਰਸਾਈਕਲ ਇਸ ਥਾਂ ਦੇ ਉੱਤੇ, ਇੱਥੇ ਇਹ ਰੋਲੀ ਰੋਡ ਆ, ਮਹਿਤਪੁਰ ਰੋਲੀ ਰੋਡ, ਇੱਥੇ ਕਾਫੀ ਵੱਡਾ ਟੋਇਆ ਪੈ ਚੁੱਕਾ, ਜਿਹਦੇ ਵਿੱਚ ਦੋ ਮੋਟਰਸਾਈਕਲ ਡਿੱਗ ਚੁੱਕੇ ਆ। ਗੱਲ ਕਰਦੇ ਆ ਭਾਜੀ ਦੇ ਨਾਲ, ਜਿਨ੍ਹਾਂ ਦੀ ਇੱਕ ਮੋਟਰਸਾਈਕਲ ਵੀ ਪਾਣੀ ਦੇ ਵਿੱਚ ਡੁੱਬਾ ਹੋਇਆ ਤੇ ਇਹ ਵੀ ਡਿੱਗ ਗਏ ਸੀ। ਉਹਨਾਂ ਨਾਲ ਗੱਲ ਕਰਦੇ ਆ ਅੱਜ। ਹਾਂਜੀ ਭਾਜੀ, ਤੁਹਾਡਾ ਨਾਂ?
ਭਾਜੀ, ਮੇਰਾ ਨਾਂ ਅੰਗਰੇਜ਼ ਸਿੰਘ, ਮੇਰਾ ਪਿੰਡ ਸ਼ਾਹਪੁਰ ਆ।
ਹਾਂਜੀ।
ਮੈਂ ਇੱਥੋਂ ਆ ਰਿਹਾ ਸੀਗਾ, ਮੇਰਾ ਮੋਟਰਸਾਈਕਲ ਵਿੱਚ ਡਿੱਗ ਗਿਆ ਆ। ਮੇਰਾ ਮੋਟਰਸਾਈਕਲ ਵਿੱਚ ਡਿੱਗ ਗਿਆ, ਮੈਂ ਵਿੱਚ ਡੁੱਬ ਗਿਆ। ਮੈਨੂੰ ਪਿੰਡ ਵਾਲਿਆਂ ਨੇ ਵਿੱਚੋਂ ਬਚਾਇਆ ਆ, ਕੱਢਿਆ ਆ ਵਿੱਚੋਂ ਪਾਣੀ 'ਚ ਮੈਂ ਡੁੱਬ ਚੁੱਕਾ ਸੀਗਾ। ਮੈਂ ਬੇਹੋਸ਼ 20 ਮਿੰਟ ਰਿਹਾ ਵਾਂ ਇੱਥੇ ਸੜਕ ਦੇ ਉੱਤੇ। ਰੋਡ ਕੋਈ ਪੁਲਿਸ, ਕੋਈ ਮੁਲਾਜ਼ਮ ਕੋਈ ਨਹੀਂ ਆਇਆ ਹੈਗਾ ਮੈਨੂੰ ਮੇਰੀ ਸਹਾਇਤਾ ਕਰਨ ਵਾਸਤੇ। ਮੇਰਾ ਮੋਟਰਸਾਈਕਲ ਇਹਦੇ ਖੱਡੇ ਦੇ ਵਿੱਚ ਪਿਆ ਆ, ਇੱਥੋਂ 20 ਤੋਂ 25 ਫੁੱਟ ਖੱਡਾ ਆ ਡੂੰਘਾ ਥੱਲੇ।
ਕਾਫੀ ਡੂੰਘਾ ਖੱਡਾ ਬਣ ਚੁੱਕਾ।
ਦੋ ਮੋਟਰਸਾਈਕਲ, ਇੱਕ ਗੁੱਜਰਾਂ ਦਾ ਆ, ਇੱਕ ਮੇਰਾ ਆ ਮੋਟਰਸਾਈਕਲ। ਮੈਂ ਬੜੀ ਮੁਸ਼ਕਲ ਦੇ ਨਾਲ ਨਿਕਲਿਆ, ਮੈਨੂੰ ਪਿੰਡ ਵਾਲਿਆਂ ਨੇ ਕੱਢਿਆ ਹੈ ਜੀ। ਭਾਜੀ, ਕੋਈ ਨਹੀਂ ਇੱਥੇ ਪਹੁੰਚਿਆ। ਮੇਰਾ ਮੋਟਰਸਾਈਕਲ ਇੱਥੇ ਡੁੱਬ ਚੁੱਕਿਆ ਵਾ। ਮੇਰਾ ਮੋਟਰਸਾਈਕਲ ਇਹਦੇ ਵਿੱਚ ਖੱਡੇ ਦੇ ਪਿਆ ਵਾ। ਕੋਈ ਗੌਰਮੈਂਟ, ਕੋਈ ਸਰਕਾਰ ਨਹੀਂ ਆਈ। ਮੇਰਾ ਮੋਟਰਸਾਈਕਲ ਇੱਥੇ ਪਿਆ, ਮੈਂ ਵਿੱਚ ਡੁੱਬ ਗਿਆ ਵਾਂ। ਡੁੱਬੇ ਨੂੰ ਮੈਨੂੰ ਪਿੰਡ ਵਾਲਿਆਂ ਨੇ ਕੱਢਿਆ ਜੀ।